ਅ, ਲੰਘੇ ਦਿਨਾਂ ਦੇ ਵਿੱਚ ਐਸਐਫ ਗੇਟ ਦੀ ਇੱਕ ਖਬਰ ਜਿਹੜੀ ਹੈ ਉਹ ਚਰਚਾ ਦੇ ਵਿੱਚ ਸੀ ਵੀ ਜਿਹੜਾ California ਦਾ ਟੈਕ ਸਟਾਰਟਅਪ ਆ ਉਹ ਇੱਕ ਬਿਲੀਅਨ ਦਾ ਜਿਹੜਾ ਸ਼ਟ ਸ਼ਟਸ ਡਾਊਨ ਆ ਉਹਦਾ ਸਾਹਮਣਾ ਕਰ ਰਿਹਾ, ਖਾਸ ਕਰਕੇ ਟਿਕਟੌਕ ਦੇ ਮਾਮਲੇ ਦੇ ਵਿੱਚ ਜਿਹੜੀਆਂ ਹੋਰ ਵੈਬਸਾਈਟਸ ਨੇ ਜਿਨ੍ਹਾਂ ਨੇ ਪਿਛਲੇ ਸਾਲ ਦੇ ਵਿੱਚ ਇੱਕ ਬਿਲੀਅਨ ਜਿਹੜੀ ਵੈਲਿਊਏਸ਼ਨ ਆ ਉਹ ਐਡ ਕੀਤੀ ਸੀਗੀ, ਹੁਣ ਕਹਿੰਦੇ ਵੀ ਉਹ ਜਿਹੜੀ ਆ ਘਟੀ ਆ। ਇਹਦੇ ਨਾਲ California ਦੇ ਵਾਸੀਆਂ ਦੇ ਲਈ ਇੱਕ ਖਬਰ ਜਿਹੜੀ ਆ ਲਾਸ ਏਂਜਲਸ ਟਾਈਮਜ਼ ਦੀ ਉਹ ਥੋੜੀ ਜਿਹੀ ਰਾਹਤ ਦੇਣ ਵਾਲੀ ਆ। ਕਹਿੰਦੇ ਕਿ ਜਿਹੜੀ ਸਪੇਸ ਰੇਸ ਆ California ਦੀ, ਲਾਸ ਏਂਜਲਸ ਟਾਈਮਜ਼ ਦੇ ਬਿਜ਼ਨਸ ਦੇ ਜਿਹੜਾ ਆਰਟੀਕਲ ਥਾਂ ਹੁੰਦਾ ਉੱਥੇ ਆਰਟੀਕਲ ਛਪਿਆ ਹੋਇਆ, ਉਹ ਕਹਿੰਦੇ ਵੀ ਸਦਰਨ California ਦੀ ਜਿਹੜੀ ਇਕਨੋਮੀ ਆ ਉਹਦੇ ਵਿੱਚ ਕਹਿੰਦੇ ਕਿ ਲਗਾਤਾਰ ਇਹ ਜਿਹੜੀ ਵਾਧਾ ਉਹ ਦਰਜ ਕਰ ਰਹੇ ਆ। California ਦੀ ਸਪੇਸ ਇਕਨੋਮੀ ਜਿਹੜੀ ਆ ਉਹ ਕਹਿੰਦੇ ਵੀ ਨਵੀਂ ਵੇਵ ਆ ਜਿਹੜੀ ਸਟਾਰਟਅਪਸ ਦੀ ਉਹਨੂੰ ਪੁਸ਼ ਕਰ ਰਹੀ ਹੈ ਤੇ ਟੈਕਨੋਲੋਜੀਕਲ ਜਿਹੜੀਆਂ ਬਾਉਂਡਰੀਜ਼ ਨੇ ਉਹਨਾਂ ਨੂੰ ਪਾਰ ਕੀਤੀਆਂ ਜਾ ਰਹੀਆਂ ਨੇ। ਲੰਘੇ ਦਿਨਾਂ ਦੇ ਵਿੱਚ ਕਹਿੰਦੇ ਵੀ ਕਾਉਂਟੀ ਦੇ ਏਅਰੋਸਪੇਸ ਤੇ ਡਿਫੈਂਸ ਇੰਡਸਟਰੀ ਦੇ ਵਿੱਚ ਕਹਿੰਦੇ ਕਿ ਗਿਆਰਾਂ ਹਜ਼ਾਰ ਜਿਹੜੀਆਂ ਜੌਬਸ ਨੇ, ਖਾਸ ਕਰਕੇ Los Angeles Economic Development Corporation ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਐਡ ਹੋਈਆਂ ਨੇ ਤੇ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਇਹ ਜਿਹੜੀਆਂ ਜੌਬ ਹੈਗੀਆਂ ਨੇ, ਮਤਲਬ ਹੁਣ ਵੀ ਉਹਦੇ ਵਿੱਚ ਕਈ ਜੌਬਸ ਐਡ ਹੋਈਆਂ ਨੇ, ਹੋ ਰਹੀਆਂ ਨੇ। ਇਹਨਾਂ ਦੀ ਜਿਹੜੀ ਐਵਰੇਜ ਵੇਜ ਆ ਉਹ ਇੱਕ ਲੱਖ ਇਕਤਾਲੀ ਹਜ਼ਾਰ ਡਾਲਰ ਆ ਪਰ ਐਨੂਅਲ। ਸੋ ਕਹਿੰਦੇ ਵੀ ਜਿਹੜੀ ਕਿ ਮੋਰ ਦੈਨ ਟਵਾਈਸ ਹੈ ਕੰਟਰੀ ਦੀ ਕਾਉਂਟੀ ਦੀ ਐਵਰੇਜ ਦੇ ਵਿੱਚ, ਮਾਫ ਕਰਨਾ। ਸੋ ਹੁਣ ਕਹਿੰਦੇ ਵੀ ਇਹਦੇ ਵਿੱਚ ਜਿਹੜੇ ਬਹੁਤ ਸਾਰੇ ਔਜ਼ਾਰ ਬਣਦੇ ਨੇ ਜਾਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਜੌਬ ਜਿਹੜੀਆਂ ਕ੍ਰੀਏਟ ਹੋਈਆਂ ਨੇ। ਸਦਰਨ California ਜਿਹੜੀ ਕਹਿੰਦੇ ਕਿ ਗਰੋਇੰਗ ਸਪੇਸ ਇਕਨੋਮੀ ਦੱਸੀ ਗਈ ਆ, ਜਿਹਦੇ ਵਿੱਚ ਕਹਿੰਦੇ ਕਿ ਜੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਸੇ ਰਫ਼ਤਾਰ ਦੇ ਨਾਲ ਅੱਗੇ ਵਧਦੀ ਆ ਤੇ ਉਸ ਤੋਂ ਬਾਅਦ ਲੋਕਾਂ ਨੂੰ ਕਹਿੰਦੇ ਵੀ ਇਸ ਇਲਾਕੇ ਦੀ ਇਕਨੋਮੀ ਨੂੰ ਚੰਗਾ ਹੁਲਾਰਾ ਮਿਲ ਸਕਦਾ। ਕੰਪਨੀ ਕਹਿੰਦੇ ਕਿ ਜਦੋਂ ਸਿੰਸ ਮੂਵ ਟੂ ਟੈਕਸਸ, ਕਹਿੰਦੇ ਵੀ ਇਹਦੇ ਜਿਹੜੇ ਆਪਰੇਸ਼ਨ ਆ ਹਾਲੇ ਵੀ ਸਪੇਸ ਐਕਸ ਦੇ ਉਹ ਹਾਲੇ ਵੀ ਜਿਹੜੇ ਹੈਗੇ ਨੇ ਉਹ California ਦੇ ਵਿੱਚ ਕਈ ਥਾਵਾਂ ਦੇ ਉੱਤੇ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਈ ਵਰਕਰ ਨਵੇਂ ਵੀ ਐਡ ਕੀਤੇ ਨੇ। ਸੋ ਕਹਿੰਦੇ ਵੀ ਜਿੰਨੇ ਵੀ ਸਟਾਰਟਅਪਸ ਘੱਟੋ ਘੱਟ ਇੱਕ ਸੌ ਅਠਾਈ ਨੇ ਜਿਨ੍ਹਾਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨੇ, ਕੁਝ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਫਾਰਮਰ ਸਪੇਸ ਐਕਸ ਇੰਪਲਾਈਜ਼ ਨੂੰ ਦੁਬਾਰਾ ਹਾਇਰ ਕੀਤਾ। ਛਿਆਨਵੇਂ ਜਿਹੜੇ ਸਟਾਰਟਡ ਹੋਏ ਨੇ ਪਿਛਲੇ ਦਿਨਾਂ ਦੇ ਵਿੱਚ। ਪੰਜਾਂ ਸਾਲਾਂ ਦੇ ਵਿੱਚ ਕਹਿੰਦੇ ਵੀ ਬਹੁਤ ਸਾਰੇ ਨਵੇਂ ਇਹੋ ਜਿਹੇ ਥਾਵਾਂ ਖੁੱਲ੍ਹੀਆਂ ਨੇ ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦਿੱਤਾ। ਖਾਸ ਕਰਕੇ ਜਿਹੜੇ ਸੈਨ ਫਰਾਂਸਿਸਕੋ ਦੀ ਟੈਕ ਐਗਜ਼ੀਕਿਊਟਿਵ ਆ ਉਹਨਾਂ ਨੂੰ ਵੀ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਵੀ ਜਿਹੜਾ ਰੁਜ਼ਗਾਰ ਐਡ ਹੋਇਆ। ਦੱਸਿਆ ਜਾ ਰਿਹਾ ਕਿ ਸਦਰਨ California ਜਿਨ੍ਹਾਂ ਦੇ ਵਿੱਚ ਵੀਹ ਜਿਹੜੇ ਨੇ ਉਹ ਐਰੋਸਪੇਸ ਦੇ ਵਿੱਚ ਇਸ ਟਾਈਮ ਐਡ ਕੀਤੇ ਗਏ ਨੇ। ਸਿਲੀਕਨ ਵੈਲੀ ਦੇ ਵਿੱਚ ਵੀ ਕਹਿੰਦੇ ਇੱਕ ਰੀਜ਼ਨ, ਇੱਕ ਇਲਾਕਾ ਇਹੋ ਜਿਹਾ ਜਿੱਥੇ ਜੈਫ ਬੇਜੋਸ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਚੰਗਾ ਪਰਫਾਰਮ ਕਰ ਰਹੀਆਂ ਨੇ। ਸੋ ਜੇਕਰ ਉਹ ਕਹਿੰਦੇ ਕਿ ਇਸ ਤਰ੍ਹਾਂ ਹੀ ਸਪੇਸ ਐਕਸ ਜਾਂ ਸਪੇਸ ਦੇ ਨਾਲ ਜੁੜੀਆਂ ਹੋਰ ਜਿਹੜੀਆਂ ਕੰਪਨੀਆਂ ਇਹਨਾਂ ਇਲਾਕਿਆਂ ਦੇ ਵਿੱਚ ਆਉਂਦੀਆਂ ਨੇ ਤਾਂ ਉਹ ਜ਼ਾਹਰਾ ਜਿਹੀ ਗੱਲ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਹੋਰ ਜਿਹੜੀਆਂ ਜੌਬਸ ਨੇ California ਵਾਸੀਆਂ ਦੇ ਲਈ ਉਹ ਐਡ ਹੋਣਗੀਆਂ। ਜੀ।
California.